ਗੁਰਦੁਆਰਾ ਸ੍ਰੀ ਕੋਟੜੀ ਸਾਹਿਬ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦਵਾਰਿਆਂ ਵਿੱਚੋਂ ਇੱਕ ਹੈ ਇਸ ਗੁਰਦੁਆਰਾ ਵਿੱਚ ਗੁਰੂ ਜੀ ਨੂੰ ਮੋਦੀ ਖਾਨੇ ਦੇ ਮਾਲਕ ਦੋਲਤ ਖਾਨ ਵੱਲੋਂ ਅਨਾਜ ਲਟਾਏ ਜਾਣ ਦੇ આરોਪ ਵਿੱਚ 3 ਦਿਨ ਤੇ 3 ਰਾਤਾਂ ਗੁਰੂ ਨੂੰ ਰੱਖਿਆ ਗਿਆ ਸੀ ਲੇਕਿਨ ਜਦੋਂ ਹਿਸਾਬ ਕੀਤਾ ਗਿਆ ਤਾਂ ਪੈਸੇ ਵੱਧ ਗਏ ਜਿਨ੍ਹਾਂ ਨੂੰ ਨਵਾਬ ਵੱਲੋਂ ਗੁਰੂ ਜੀ ਨੂੰ ਦਿੱਤੇ ਜਾਣਤੇ ਗੁਰੂ ਜੀ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਪੈਸੇ ਨੂੰ ਗਰੀਬਾਂ ਵਿੱਚ ਵੰਡਣ ਦਾ ਆਦੇਸ਼ ਦਿੱਤਾ ਤੇ ਖੁਦ ਗੁਰੂ ਜੀ ਨੇ ਮੋਤੀ ਖਾਣੇ ਦੀ ਨੌਕਰੀ ਛੱਡ ਦਿੱਤੀ ਗੁਰਦੁਆਰਾ ਉਚੀ ਸਾਹਿਬ ਵਿਖੇ ਆਪਾਂ ਖੜੇ ਆ ਸਭ ਤੋਂ ਪਹਿਲਾਂ ਮੈਂ 555 ਸਾਲ ਜਿਹੜੇ ਗੁਰਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਸਾਹਿਬ ਦਾ ਇਹ 555 ਸਾਲਾ ਬੜੇ ਸ਼ਰਧਾਪੂਰਕ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਕਾਫੀ ਬਾਰੋਂ ਵਿਦੇਸ਼ਾਂ ਤੋਂ ਇਲਾਕੇ ਦੀ ਪੰਜਾਬ ਤੋਂ ਬਾਹਰੋਂ ਸਟੇਟਾਂ ਤੋਂ ਬਹੁਤ ਭਾਰੀ ਇਹ ਤਦਾਦ ਵਿੱਚ ਇੱਥੇ ਆਉਂਦੀਆਂ ਨੇ ਔਰ ਗੁਰੂ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਇਸੇ ਤਰ੍ਹਾਂ ਐਸੇ ਜਿਸ ਜਿੱਥੇ ਅੱਪਾ ਜਗ੍ਹਾ ਤੇ ਖੜੇ ਆ ਇੱਕ ਗੁਰਦੁਆਰਾ ਸਾਹਿਬ ਕੋਠੀ ਸਾਹਿਬ ਹੈ ਇੱਥੇ ਗੁਰੂ ਸਾਹਿਬ ਦੇ ਭਾਈਆ ਜੈ ਰਾਮ ਜੀ ਬੇਦੇ ਲਾਲ ਕੀ ਜਿਹਦੇ ਜੋ ਪਤੀ ਸੀਗੇ ਉਹਨਾਂ ਦੇ ਗੁਰੂ ਸਾਹਿਬ ਇੱਥੇ ਉਹਨਾਂ ਦੇ ਕੋਲ ਘਰ ਆਏ ਉੱਤੇ ਜੋ ਕਿ ਅੱਜ ਵੀ ਸਥਾਨ ਹੈਗਾ ਸਿਕਾਂਮਲੇ ਔਰ ਇੱਥੇ ਉਹਨਾਂ ਨੇ ਉਹਨਾਂ ਨੂੰ ਮੋਦੀਖਾਨੇ ਜੀ ਨਵਾਬ ਮੋਦੀਖਾਨੇ ਦੇ ਪੈਜ਼ੀ ਮੋਦੀ ਉਹਨਾਂ ਨੂੰ ਜੌਬ ਲੈ ਦਿੱਤੀ ਔਰ ਉਹ ਗੁਰੂ ਸਾਹਿਬ ਦੀ ਲ ਉਹ ਅਕਾਲਪੁਰਖ ਨਾਲ ਲੱਗੀ ਹੋਈ ਸੀ ਉਹ 13 ਤੋਂ ਬਾਅਦ 13 13 ਕਰਕੇ ਸੰਗਤਾਂ ਨੂੰ ਰਾਸ਼ਨ ਉਲਟਾਈ ਜਾਂਦੇ ਸੀਗੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਔਰ ਉਸ ਸ਼ਿਕਾਇਤ ਤੋਂ ਬਾਅਦ ਉਹ ਜਿਹੜੇ ਖਾਲੂ ਬੰਦਿਆਂ ਨੇ ਫਿਰ ਉਹਦੇ ਮੋਦੀ ਖਾਨੇ ਦਾ ਹਿਸਾਬ ਕਿਤਾਬ ਕਰਵਾਇਆ ਜਿਹਦੇ ਵਿੱਚ ਉਸ ਸਮੇਂ ਦੀ ਕਰੰਸੀ ਜਿਹੜੀ ਸੀਗੀ ਉਹ 760 ਉਸ ਸਮੇਂ ਦੇ ਜਿਹੜੇ ਸੀਗੀ ਕਰੰਸੀ ਉਹ ਵੱਧ ਨਿਕਲੇ ਔਰ ਇਹ ਜਗਾ ਜਿਹੜੀ ਆ ਜਿਹਦੇ ਆਪਾਂ ਖੜੇ ਆ ਗੋਠੀ ਸਾਹਿਬ ਗੁਰਦੁਆਰਾ ਇੱਥੇ ਸਾਰੀਆਂ ਸੰਗਤਾਂ ਜਿਹੜੇ ਵਪਾਰੀ ਲੋਕ ਆ ਸਾਰੇ ਇੱਥੇ ਆ ਕੇ ਵਾਦੇ ਲਈ ਮਤਾ ਟਿਕਦੇ ਆ ਔਰ ਜੋ ਵੀ ਮਨੋ ਕਾਮਨਾ ਲੈ ਕੇ ਇੱਥੇ ਆਉਂਦੇ ਗੁਰਦੁਆਰਾ ਕੋਠੀ ਸਾਹਿਬ ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਆ ਔਰ ਇਤਿਹਾਸਿਕ ਗੁਰਦੁਆਰਾ ਵਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਔਰ ਸਾਰੇ ਤਕਰੀਬਨ ਜਿੰਨੀ ਸੰਗਤ ਹੁੰਦੀ ਆ ਇੱਥੇ ਉਹ ਮਹਾਰਾਜ ਜੀਆ ਸ਼ੁਭ ਕਾਮਨਾਵਾਂ ਲੈ ਕੇ ਸ਼ੁਭ ਕਾਮਨਾਵਾਂ ਲੈ ਕੇ ਜਾਂਦੇ ਆ ਔਰ ਬਹੁਤ ਕੁਝ ਔਰ ਬੜੇ ਸੰਗਤਾਂ ਨੂੰ ਇੱਥੇ ਬਹੁਤ ਕੁਝ ਪ੍ਰਾਪਤ ਹੁੰਦਾ ਜੋ ਮਨ ਵਿੱਚ ਲੈ ਕੇ ਹੁੰਦੇ ਆ ਗੁਰੂ ਮਹਾਰਾਜ ਉਹਦੀਆਂ ਕਰਦੇ ਆ ਇਹ ਬਹੁਤ ਵੱਡਾ ਇਤਿਹਾਸਿਕ ਜਗ੍ਹਾ ਹੈਗੀ ਆ ਗੁਰਦੁਆਰਾ ਕੋਟੇ ਸਾਹਿਬ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕੋਟੇ ਸਾਹਿਬ ਹੈ ਜਿੱਥੇ ਕਮਾਰਾ ਸਾਹਿਬ ਤੱਕ ਕੀਤਾ ਗਿਆ ਇਸ ਟਾਈਮ ਪੂਰੇ ਜਗਤ ਵਿੱਚ ਮਹਾਰਾਜ ਦਾ 555 ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਸ੍ਰੀ ਸੰਗਤ ਵੱਲੋਂ ਕਮੇਟੀਆਂ ਵੱਲੋਂ ਵਿਦੇਸ਼ ਵਿਦੇਸ਼ੀਆਂ ਸੰਗਤਾਂ ਵੱਲੋਂ ਆਰਾਮ ਲੈ ਕਰਕੇ ਮਹਾਰਾਜ ਦਾ ਪਾਵਨ ਪਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੇ ਜਗਤ ਵਿੱਚ ਇਸ ਸਤਨਗੁਰ ਦਾ ਕੋਟਲੀ ਸਾਹਿਬ ਹੈ ਜਿੱਥੇ ਕਿ ਮਹਾਰਾਜ ਦਾ ਸਾਹ ਤੱਕ ਕੀਤਾ ਗਿਆ ਜਿਉਂ ਆ ਰਹੇ 13 13 ਤੋਲ ਕੇ अनेका ਗਰੀਬਾਂ ਲੋੜ ਬੰਨਾਂ ਝੋਲੀਆਂ ਭਰੀਆਂ ਤਾਂ ਕੋਈ ਇਰਖਾਲੂ ਲੋਕਾਂ ਵੱਲੋਂ ਮਾਰ ਸ਼ਿਕਾਇਤ ਕੀਤੀ ਗਦੌਲਦ ਖਾਨ ਲੋਦੀ ਪਾਸ ਕਿ ਆਪ ਜੀ ਦਾ ਮੋਦੀ ਮੋਦੀ ਖਾਨ ਨਾਲ ਟਾਈ ਜਾ ਰਿਹਾ ਹੈ ਜਿਦੋਂ ਇਸ ਹਸਤਾਨ ਤੇ ਮਹਾਰਾਜ ਨੂੰ ਲਿਆਂਕ ਕਰਕੇ ਇਸ ਹਕ ਤਵ ਕੀਤਾ ਗਿਆ ਤੇ ਮਹਾਰਾਜ 760 ਪੀਵਾ ਨਿਕਲੇ ਇੱਥੇ ਮਹਾਰਾਜ ਦਾ ਵਾਅਦਾ ਹੋਇਆ ਤੇ ਹੁਣ ਵੀ ਜੋ ਦੁਕਾਨਦਾਰ ਹਨ ਜਾਂ ਕਾਰੋਬਾਰੀ ਲੋਕ ਹਨ ਇੱਥੇ ਸਸਤਾਨ ਤੇ ਪਾਵਨ ਫ੍ਰਿਤਸਤਾਨ ਤੇ ਨਾਕਮਸਤਕ ਹੁੰਦੇ ਹਨ ਤੇ ਮਹਾਰਾਜ ਵੀ ਉਹਨਾਂ ਦੇ ਕਾਰੋਬਾਰਾਂ ਵਿੱਚ ਵਾਅਦਾ ਕਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ